ਕੀ ਨਾਮ ਹੈ ਤੁਹਾਡਾ?
ਵੀਰ ਜੀ, ਬਲਵੰਤ ਰਾਏ, asi retire, Punjab police.
ਭਾਜੀ, ਕਿਸ ਤਰ੍ਹਾਂ ਕੀ ਵਾਪਰਿਆ ਹਾਦਸਾ?
ਮੈਂ ਵੀਰ ਜੀ ਆ ਰਹੀ ਮੰਦਰ ਤੋਂ ਬੱਟ ਰੋਡ ਨੂੰ।
ਠੀਕ ਹੈ ਜੀ।
ਮੇਰੇ ਪਿੱਛੇ ਲੱਗੇ ਆਪਣੇ ਗੁਰਦੁਆਰਾ ਸਾਹਿਬ ਤੋਂ।
ਠੀਕ ਹੈ ਜੀ।
ਤੇ ਦੋ ਵਾਰੀ ਉਹਨਾਂ ਕੱਟ ਕੀਤਾ ਅੱਗੇ ਪਿੱਛੇ, ਫਿਰ ਉਹ ਬੈਕ ਗਏ ਆ, ਫਿਰ ਅੱਗੇ ਆਏ ਆ। ਮੈਂ ਉਹਨਾਂ ਨੂੰ ਪੁੱਛਿਆ, ਪੁੱਤ ਕਿਵੇਂ ਆ? ਇੱਥੇ ਆ ਗਏ ਆ ਕੱਟ ਤੇ ਜਿੱਥੇ ਮੋਟਰਸਾਈਕਲ ਖੜਾ ਵਾ।
ਜੀ।
ਕਹਿੰਦੇ ਮਾਮਾ ਖੜ। ਮੈਂ ਖੜ ਗਿਆ ਉੱਥੇ, ਮੋਟਰਸਾਈਕਲ ਉੱਥੇ ਲਾਇਆ, ਇਹਨਾਂ ਇੱਥੇ ਲਾਇਆ ਵਾ। ਤੇ ਮੈਂ ਦੱਸੋ ਪੁੱਤ, ਕਹਿੰਦਾ ਖੜ ਸੀ ਮਾਮਾ। ਮੈਂ ਖੜ ਗਿਆ, ਇੱਟ ਮਾਰੀ ਉਹਨੇ ਪਿੱਛੇ।
ਅੱਛਾ ਜੀ।
ਆਹ ਤੁਹਾਡੇ ਪਿੱਛੇ ਆ, ਆਹ ਦੇਖੋ ਨਿਸ਼ਾਨ ਵਾ। ਇੱਕ ਨਹੀਂ ਵਾਰ ਕੀਤਾ, ਮੇਰੇ ਪੰਜ ਸੱਤ ਵਾਰ ਕੀਤੇ ਆ। ਅੱਗੋਂ ਮੈਂ ਕਮਜ਼ੋਰ ਨਹੀਂ ਸੀਗਾ, ਮੈਂ ਕੁਛ ਨਹੀਂ ਫੜਨ ਦੀ, ਮੋਟਰਸਾਈਕਲ ਕੇ ਭੱਜ ਗਏ ਉਹ।
ਤੇ ਕਿੰਨੇ ਜਾਣੇ ਸੀ ਜੀ?
ਦੋ ਜਣੇ।
ਮੂੰਹ ਢੱਕੇ ਸੀ?
ਮੁੱਲਾ ਬਸ਼ਨ ਨਹੀਂ, ਮੂੰਹ ਨੀ ਢੱਕੇ ਸੀ, ਮੁੱਲਾ ਬਸ਼ਨ ਸੀਗੇ।
ਦਿਨੋਂ ਦਿਨ ਜਿਹੜੇ ਫਿਰੋਜ਼ਪੁਰ ਦੇ ਹਾਲਾਤ ਬਦ ਤੋਂ ਬੱਤਰ ਹੋ ਜਾ ਰਹੇ, ਉਹਦੇ
ਮੁੱਲਾ ਬਸ਼ਨ ਸੀਗੇ ਦੋਨੋਂ ਹੀ। ਇੱਕ ਤੇ ਬਾਲੇ ਘੁੰਗਰਾਲੇ ਸੀਗੇ, ਵੱਡੇ ਵੱਡੇ ਛੱਤੇ।
ਤੁਸੀਂ ਆਪ
ਦੂਜਾ ਮੈਂ ਇੰਨਾ ਧਿਆਨ ਨਹੀਂ ਕੀਤਾ, ਜੋ ਮੇਰੇ ਗਾਲੀ ਪੈ ਕੇ ਧਿਆਨ ਕਿੱਥੇ ਕੋਨਾ ਹੀ ਆ।
ਤੁਸੀਂ ਆਪ ਇੱਕ ASI retired ਹੋ, ਦਿਨ ਬਾ ਦਿਨ ਇਹ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ।
ਵੀਰ ਜੀ, ਇਹ ਨਹੀਂ ਸਵਾਲ ਕਰਨਾ ਤੁਸੀਂ, ਇਹ ਕਰੋ ਸਵਾਲ ਕਿ ਬਦ ਤੋਂ ਬੱਤਰ ਉਹ ਹੋ ਰਿਹਾ। ਇਹ ਅਸੀਂ ਦਾ ਮੈਂ ਵੀ ਤੁਹਾਡੇ ਪੱਖ ਦਾ, ਤੁਸੀਂ ਸਵਾਲ ਨਹੀਂ ਕਰੋ, ਜਿਹੜਾ ਸਵਾਲ ਕਰਨਾ ਉਹ ਕਰੋ ਕਿ ਹਾਲਾਤ ਕਿਹੜੇ ਆ, ਬੇਬੱਤਰ ਹੋ ਰਹੇ ਆ। ਆਮ ਬੰਦਾ ਸੇਫ ਨਹੀਂ ਹੈ, ਮੁਲਾਜ਼ਮ ਤਾਂ ਕਿੱਥੇ ਆ, ਆਮ ਬੰਦਾ ਸੇਫ ਨਹੀਂ ਹੈ।
ਕੱਲਾ ਬੰਦਾ ਤੋਰੀ ਨਹੀਂ।
ਜੇ ਮੰਨ ਲਓ ਮੇਰੇ ਕੋਲ ਨਾ ਹਿੰਮਤ ਹੁੰਦੀ, ਮੈਨੂੰ ਲੈ ਕੇ ਕੁੱਟ ਕੇ, ਮੈਨੂੰ ਸੱਟਾਂ ਮਾਰ ਕੇ ਭੱਜਣ ਦੇ।
ਕੋਈ ਮੋਬਾਈਲ ਫੋਨ ਦੀ ਕੋਸ਼ਿਸ਼ ਵੀ ਕੀਤੀ?
ਮੋਬਾਈਲ ਕੀ, ਮੋਟਰਸਾਈਕਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਤੇ ਆਪਣਾ ਮੋਟਰਸਾਈਕਲ ਛੱਡ ਕੇ?
ਉਹ ਖੜਾ ਸਾਹਮਣੇ।
ਨਹੀਂ, ਜਿਹੜਾ ਉਹਨਾਂ ਵੱਲੋਂ ਆਇਆ।
ਉਹਨਾਂ ਦਾ ਖੜਾ ਪਿੱਛੇ ਖੜਾ।
ਟਾਈਮਿੰਗ ਕਿੰਨੇ ਕੁ ਵਜੇ ਦੀ?
ਟਾਈਮਿੰਗ ਦੇਖੋ, ਟਾਈਮ ਜਿਹੜੇ ਨੋਟ ਨਹੀਂ ਕੀਤੀ ਹੈ, ਟਾਈਮ ਜਦੋਂ ਵੀ ਹੈ ਨਾ, ਟਾਈਮਿੰਗ ਨਹੀਂ ਨੋਟ, ਜੋ ਹੁਣ ਲਾ ਲਓ ਅੱਧਾ ਘੰਟਾ ਪਹਿਲਾਂ ਦੀ।
ਅੱਛਾ, ਮਤਲਬ ਇਹ ਦਿਨ ਦਿਹਾੜੇ ਹੁਣ ਬਿਲਕੁਲ ਹੋ ਗਿਆ ਜਿਵੇਂ, ਤੇ ਹੁਣ ਤਾਂ ਚੜ੍ਹਦਾ ਦਿਨ ਹੀ ਲਾ ਲਓ।
ਦੇਖ ਲਓ ਤੁਸੀਂ ਕੀ ਹੋ ਰਿਹਾ, ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾ ਵਾ। ਅਸੀਂ ਸੇਫ ਨਹੀਂ ਹੈ, ਸੇਫ ਕੌਣ ਹੈ? ਜੇ ਮੇਰੇ ਚ ਹਿੰਮਤ ਨਾ ਹੁੰਦੀ, ਉਸ ਦਾ ਮੈਨੂੰ ਮਾਰ ਵੀ ਜਾਂਦੇ। ਇੱਟਾਂ ਚਲਾਈਆਂ, ਸੀਸੀ ਕੈਮਰੇ ਲੱਗੇ ਨਾ, ਦੇਖੋ ਮੈਂ ਉਹ ਗਿਆ ਉੱਥੇ ਤੱਕ ਜਿੱਥੇ ਲੱਗੇ ਨਾ ਆਪਣੀ ਸੌਰੀ ਜਿਹੜਾ ਵਾ ਗੁਰਦੁਆਰਾ ਸਾਹਿਬ ਦੇ, ਨਹੀਂ ਗੁਰਦੁਆਰਾ ਸਾਹਿਬ ਨਹੀਂ, ਜਿੱਥੇ ਆ ਫਰਨੀਚਰ ਦੀ ਦੁਕਾਨ ਹੈ, ਉੱਥੇ ਕਿੱਟ ਲੈ ਕੇ ਪਿੱਛੇ ਗਿਆ ਮੈਂ, ਉੱਥੇ ਤੱਕ ਮੇਰੇ ਇੱਥੇ ਤੱਕ ਆਏ ਪਿੱਛੇ।
ਇੱਥੋਂ ਭੱਜ ਕੇ ਗੋਬਿੰਦ ਨਗਰੀ ਵੱਲ ਨੂੰ ਗਏ ਨੇ।
ਹਾਂਜੀ ਹਾਂਜੀ।
ਇੱਥੇ ਹੁਣੇ ਹੁਣੇ ਜੀ ਇੱਕ ਬਰਡ ਰੋਡ ਤੇ ਹਾਦਸਾ ਵਾਪਰਿਆ ਕਿਸੇ ਦੇ ਨਾਲ, ਕੀ ਵਾਕਿਆ ਹੈਗਾ ਜੀ?
ਸਰ, ਵਾਕਿਆ ਬਾਰੇ ਤਾਂ ਸਾਨੂੰ ਮੈਂ ਇੱਕ ਫੋਨ ਗਿਆ ਸੀਗਾ GRP ਥਾਣੇ ਵੱਲੋਂ ਸਾਡੇ ਇੰਚਾਰਜ ਨੂੰ, ਉਹਦੇ ਦੱਸਣ ਮੁਤਾਬਕ ਅਸੀਂ ਨਾਲ ਨਾਲ ਦੀ ਨਾਲ ਸੁਣਦੇ ਉਸੇ ਵੇਲੇ ਤੁਰੰਤ ਆ ਗਏ ਮੌਕੇ ਤੇ। ਜਦੋਂ 10 ਮਿੰਟ ਪਹਿਲਾਂ ਇੱਥੋਂ ਰੌਂਡ ਲਾ ਕੇ ਗਏ, 15 ਮਿੰਟ, ਉਦੋਂ ਹੈ ਨਹੀਂ ਸੀ ਕੋਈ ਗੱਲਬਾਤ ਹੈਗੀ ਇੱਥੇ।
ਤੇ ਕੀ ਆ ਕੇ ਕੁਝ ਪਤਾ ਲੱਗਾ ਜੀ ਵੀ ਕਿਸ ਤਰ੍ਹਾਂ ਕੀ ਗੱਲ ਹੋਈ ਹੈ?
ਅੱਗੇ ਦੱਸਣ ਮੁਤਾਬਕ ਆ ਕੋਈ ਮੋਟਰਸਾਈਕਲ ਤੇ ਸੀਗੇ ਦੋ ਜਣੇ, ਉਹਨਾਂ ਨੇ ਕੋਈ ਸੱਟ ਸੁੱਟ ਲਾਈਆਂ ਜੀ।
ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹੋ ਹੀ ਹੋ ਸਕਦਾ ਜੀ, ਇਹੋ ਹੀ ਇਰਾਦਾ ਹੋ ਸਕਦਾ ਜੀ।